ਦੇ ਵਿੱਚ ਪੈਂਦੇ ਜਾਂਦੇ ਹੋ, ਗਿਆਨ ਨੂੰ ਪੜ੍ਹਦੇ ਜਾਂਦੇ ਹੋ, ਤਾਂ ਤੁਹਾਨੂੰ ਪਤਾ ਲੱਗਦਾ ਕਿ ਅਸੀਂ ਸਾਹ ਹੀ ਪੁੱਠੇ ਲੈਂਦੇ ਹਾਂ। ਹੁਣ ਜਿਹੜੇ ਇਹ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵਿਆਖਿਆ ਲਿਖੀ ਹੋਈ ਆ ਕਿ ਜਿਹੜਾ ਬੰਦਾ ਸਾਹ ਹੀ ਪੁੱਠੇ ਲੈਂਦਾ, ਉਹ ਦੁਨੀਆ ਦੇ ਵਿੱਚ ਕਿਸ ਤਰ੍ਹਾਂ ਵਿਚਰ ਸਕਦਾ। ਤਾਂ ਤੁਸੀਂ ਸਭ ਤੋਂ ਵਧੀਆ ਜਿਹੜੀ ਹੈਗੀ ਆ ਸਾਡਾ ਜਿਹੜਾ ਸਾਹ ਵਾ, ਜਦੋਂ ਇੱਕ ਬੱਚਾ ਨਾ, ਉਹ ਜਦੋਂ ਸਾਹ ਲੈਂਦਾ ਤਾਂ ਉਹਦਾ ਜਿਹੜਾ ਪੇਟ ਆ ਬਾਹਰ ਨੂੰ ਆਉਂਦਾ। ਤੁਸੀਂ ਦੇਖੋ ਅੱਜ ਆਪਣੇ ਨਾਲ ਬਹਿ ਕੇ ਕਿ ਤੁਸੀਂ ਸਾਹ ਲਓ ਲੰਬਾ ਅੰਦਰ, ਵਾਹਿਗੁਰੂ, ਰਾਮ ਰਾਮ, ਤੇ ਦੇਖੋ ਕਿ ਤੁਹਾਡਾ ਜਿਹੜਾ ਪੇਟ ਆ ਉਹ ਬਾਹਰ ਨੂੰ ਆ ਰਿਹਾ। ਤੇ ਫਿਰ ਉਹਨੂੰ ਹੋਲਡ ਕਰੋ। ਹੋਲਡ ਕਰਨ ਤੋਂ ਬਾਅਦ ਉਹਨੂੰ ਜਦੋਂ ਛੱਡੋ ਤਾਂ ਤੁਹਾਡਾ ਪੇਟ ਆ ਉਹ ਅੰਦਰ ਨੂੰ ਜਾਣਾ ਚਾਹੀਦਾ। ਇਹਨੂੰ ਕਹਿੰਦੇ ਆ ਸਿੱਧੇ ਸਾਹ ਲੈਣਾ। ਇਹ ਸਾਹ ਤੁਹਾਡੀ ਸਿਹਤ ਦੇ ਲਈ, ਤੁਹਾਡੀ ਡਿਪਰੈਸ਼ਨ ਦੇ ਲਈ ਬਹੁਤ ਹੀ ਵਧੀਆ, ਬਹੁਤ ਹੀ ਵਧੀਆ। ਬਲੀਵ ਕਰਿਓ ਕਿ ਇਸ ਚੀਜ਼ ਨੂੰ ਸਿੱਖ ਕੇ ਦੇਖੋ, ਹੌਲੀ ਹੌਲੀ ਅੰਦਰੋਂ ਤੁਹਾਨੂੰ ਇੱਕ ਖੁਸ਼ੀ, ਇੱਕ ਆਨੰਦ, ਇੱਕ ਇਕੱਲਾਪਣ ਤੁਹਾਨੂੰ ਪਸੰਦ ਆਉਣ ਲੱਗ ਜੂਗਾ। ਕਿਉਂਕਿ ਬਹੁਤ ਸਾਰੇ ਲੋਕ ਇਕੱਲੇ ਰਹਿ ਹੀ ਨਹੀਂ ਪਾਉਂਦੇ। ਉਹਨਾਂ ਨੇ ਕਿਤੇ ਜਾਣਾ ਵੀ ਆ ਤਾਂ ਹਮੇਸ਼ਾ, ਹਾਂ ਪੁੱਤੇ, ਜਦੋਂ ਵੀ ਉਹਨਾਂ ਨੇ ਕਿਤੇ ਜਾਣਾ ਵੀ ਆ, ਅਸੀਂ ਸਾਥ ਲੱਭਦੇ ਹਾਂ ਦੂਸਰੇ ਦਾ, ਕਿਉਂਕਿ ਅਸੀਂ ਸੋਚਦੇ ਹਾਂ ਵੀ ਅਸੀਂ ਇਕੱਲੇ ਨਹੀਂ ਜਾ ਸਕਦੇ। ਅਸੀਂ ਦੁਨੀਆ 'ਤੇ ਇਕੱਲੇ ਹੀ ਆਏ ਹਾਂ, ਅਸੀਂ ਇਕੱਲੇ ਹੀ ਜਾਣਾ। ਸੋ ਇਕੱਲਾ ਜਿਹੜਾ ਏਕਮ ਆ, ਏਕ ਓੰਕਾਰ, ਉਹ ਵੀ ਇੱਕੋ ਹੀ ਹੈ, ਕਿਸੇ ਵੀ ਧਰਮਾਂ 'ਚ ਨਹੀਂ ਵੰਡਿਆ। ਉਸੇ ਤਰ੍ਹਾਂ ਇਨਸਾਨ ਦਾ ਮਨ ਵੀ ਇੱਕ ਹੀ ਹੈ। ਸੋ ਆਪਣੇ ਆਪ ਨੂੰ, ਆਪਣੇ ਮਨ ਨੂੰ ਕੰਟਰੋਲ ਕਰਨਾ ਸਿੱਖੋ। ਅੱਜ ਦਾ ਦਿਨ, ਅੱਜ ਜ਼ਰੂਰ ਬੈਠੋ, ਵਾਹਿਗੁਰੂ ਦਾ ਰਾਮ ਰਾਮ, ਅੱਲਾ ਅੱਲਾ, I am, so am, ਕੁਛ ਵੀ, ਜੋ ਵੀ ਤੁਹਾਡਾ, ਜਿਹੜਾ ਵੀ ਮੰਤਰਾ ਤੁਹਾਨੂੰ ਪਸੰਦ ਆ, ਤੁਸੀਂ ਉਹੀ ਉਹਨੂੰ ਯੂਜ਼ ਕਰ ਸਕਦੇ ਹੋ। ਕਰਕੇ ਤੁਸੀਂ ਉਹਦੇ ਨਾਲ ਅੱਜ ਬੈਠ ਕੇ ਦੇਖੋ, ਦੇਖਿਓ ਤੁਹਾਨੂੰ ਕਿੰਨਾ ਚੰਗਾ ਲੱਗੇਗਾ। ਤੇ ਜੇ ਤੁਹਾਡਾ ਧਿਆਨ ਨਹੀਂ ਟਿਕ ਰਿਹਾ ਹੁੰਦਾ, ਤੇ ਸਾਹਮਣੇ ਪਾਸੇ ਤੁਸੀਂ ਇੱਕ ਮੋਮਬੱਤੀ ਲਾ ਲਓ ਤੇ ਮੋਮਬੱਤੀ ਦੇ ਉੱਤੇ ਧਿਆਨ ਦਿੰਦੇ ਹੋਏ, ਉਹਨੂੰ ਬਿਲਕੁਲ ਐਂ ਧਿਆਨ ਨਾਲ ਦੇਖਦੇ ਹੋਏ ਉਹਨੂੰ ਦੇਖੀ ਜਾਓ ਤੇ ਉਹਨੂੰ ਦੇਖਣ ਤੋਂ ਬਾਅਦ ਆਪਣੇ ਮਨ ਨੂੰ ਅੰਦਰੋਂ ਵਿਚਾਰਾਂ ਨੂੰ ਜਿਹੜਾ ਉਹ ਵਾਹਿਗੁਰੂ ਦੇ, ਉਹਦੀ ਖੁਸ਼ੀ ਦੇ ਉਹਦੇ ਵਿੱਚ ਰੰਗ ਲਓ। ਦੇਖਿਓ ਤੁਹਾਨੂੰ ਕਿੰਨਾ ਚੰਗਾ ਲੱਗੇਗਾ। 5 ਮਿੰਟ ਤੋਂ ਸ਼ੁਰੂ ਕਰਕੇ ਦੇਖੋ, ਇਹ ਜਦੋਂ 2.5 ਘੰਟੇ ਤੇ ਚਲਾ ਗਿਆ ਤਾਂ ਉਦੋਂ ਸੋਚ ਲਿਓ ਕਿ ਪਰਮਾਤਮਾ ਦਾ ਮਿਹਰ ਭਰਿਆ ਹੱਥ ਤੁਹਾਡੇ ਸਿਰ ਦੇ ਉੱਤੇ ਆ ਗਿਆ। ਅੱਜ ਉਹਨੇ ਤੁਹਾਨੂੰ ਚੁਣ ਲਿਆ ਕਿ ਤੁਸੀਂ ਉਹਦੇ ਲਈ ਰੈਡੀ ਹੋ ਗਏ ਹੋ। ਸੋ ਦੂਸਰਾ, ਆਪਣੇ ਸਮੇਂ ਦੇ ਵਿੱਚੋਂ ਗੁਰੂ ਨਾਨਕ ਦੇਵ ਜੀ ਇਹ ਵੀ ਕਹਿ ਕੇ ਗਏ ਨੇ ਕਿ ਆਪਣੇ ਸਮੇਂ ਦੇ ਵਿੱਚੋਂ 2.5 ਘੰਟੇ ਜ਼ਰੂਰ ਕੱਢਿਆ ਕਰੋ।
ਕਿੰਨੇ ਲੋਕ ਨੇ ਜਿਹੜੇ 2.5 ਘੰਟੇ ਕੱਢਦੇ ਨੇ? ਤੇ ਇਹਦਾ ਟਾਈਮ, ਸਮਾਂ ਜਿਹੜਾ ਕਿਉਂ ਚੁਣਿਆ ਗਿਆ ਸਵੇਰੇ, ਕਿ ਸਵੇਰੇ ਤੁਸੀਂ 3 ਤੋਂ 5:30 ਜਾਂ 2 ਤੋਂ 4:30, ਉਦੋਂ ਤੁਸੀਂ ਉੱਠ ਸਕਦੇ ਹੋ। ਉਦੋਂ ਨਾ ਤੁਹਾਡਾ ਫੋਨ ਵੱਜੇਗਾ, ਨਾ ਤੁਹਾਨੂੰ ਬੱਚਿਆਂ ਨੂੰ ਸਕੂਲ ਛੱਡਣਾ ਹੁੰਦਾ, ਉਦੋਂ ਨਾ ਤੁਸੀਂ ਕਿਸੇ ਦੀ ਰੋਟੀ ਪਕਾਉਣੀ ਹੁੰਦੀ ਆ, ਉਦੋਂ ਤੁਸੀਂ ਕੁਛ ਨਹੀਂ ਕਰਨਾ ਹੁੰਦਾ। ਬਹਿ ਕੇ ਦੇਖਿਓ, ਜਦੋਂ ਮੈਂ ਸਟਾਰਟ ਕੀਤਾ ਸੀ ਤਾਂ ਉਦੋਂ ਮੈਨੂੰ ਵੀ 2, 4, 10, 20, 25 ਮਿੰਟ ਤੋਂ ਬਾਅਦ ਨੀਂਦ ਆ ਜਾਂਦੀ ਸੀ। ਪਰ ਅੱਜ ਲਾਈਕ ਇੰਨਾ ਵਧੀਆ ਲੱਗਦਾ, ਇੰਨਾ ਵਧੀਆ ਲੱਗਦਾ। ਤਾਂ ਹੌਲੀ ਹੌਲੀ ਇੱਕ ਵਾਹਿਗੁਰੂ ਦਾ ਮੈਂ ਗਰੁੱਪ ਬਣਾ ਲਿਆ। ਉਸ ਗਰੁੱਪ ਦੇ ਨਾਲ ਸਾਰੇ ਜਣੇ ਜੁੜੇ ਹੁੰਦੇ ਸੀ ਤੇ ਜਦੋਂ ਮੈਂ ਨਹੀਂ ਸੀ, ਲਾਈਕ ਮੈਂ ਭੁੱਲ ਜਾਂਦੀ ਸੀ ਜਾਂ ਮੈਂ ਨਹੀਂ ਸੀ ਉੱਠਦੀ, ਤਾਂ ਦੂਸਰੇ ਮੈਨੂੰ ਵਾਹਿਗੁਰੂ ਭੇਜ ਦਿੰਦੇ ਸੀ। ਸੋ ਇੱਕ ਪਿਆਰ ਕਿਸੇ ਦੇ ਨਾਲ ਤੁਸੀਂ ਵਾਹਿਗੁਰੂ ਵਾਲਾ, ਰਾਮ ਰਾਮ ਵਾਲਾ, ਅੱਲਾ ਅੱਲਾ ਪਾ ਕੇ ਦੇਖੋ ਕਿ ਅਸੀਂ ਸਿਰਫ ਇਹੀ ਭੇਜਣਾ ਤੇ ਇਹੀ ਸਾਨੂੰ ਵਾਪਸ ਆਉਣਾ ਚਾਹੀਦਾ। ਉਹਦੇ ਵਿੱਚ ਹੀ ਤੁਹਾਨੂੰ ਅਗਲੇ ਦਾ ਹਾਲ ਚਾਲ, ਅਗਲੇ ਦੀ ਤੰਦਰੁਸਤੀ, ਸਭ ਕੁਝ ਉਹਦੇ ਵਿੱਚੋਂ ਹੀ ਨਜ਼ਰ ਆਉਣ ਲੱਗ ਜਾਣਾ। ਤਾਂ 2.5 ਘੰਟੇ ਜਿਹੜਾ ਵਾ ਆਪਣੇ ਜ਼ਰੂਰ ਦਿਓ। ਜੇ ਇਕੱਠੇ ਨਹੀਂ ਦੇ ਸਕਦੇ ਤਾਂ ਦਿਨ ਦੇ ਵਿੱਚ ਡਿਵਾਈਡ ਕਰ ਲਓ ਕਿ 24 ਘੰਟਿਆਂ ਚੋਂ 2.5 ਘੰਟੇ ਅਸੀਂ ਉਹਨੂੰ ਹੀ ਦੇਣੇ ਆ। ਉਹਦੇ ਵਿੱਚ ਨਾ ਅਸੀਂ ਨਿੰਦਿਆ, ਨਾ ਅਸੀਂ ਚੁਗਲੀ, ਤੇ ਅਸੀਂ ਆਪਣੇ ਮਨ ਨੂੰ ਦੀ ਜਿਹੜੀ ਸਾਡੀ ਥਾਟਸ ਆ ਕਿ ਉਹਨੇ ਮੈਨੂੰ ਆਹ ਕਿਹਾ, ਬਾਕੀ ਦਿਨ ਭਾਵੇਂ ਜੋ ਮਰਜ਼ੀ ਕਰੀ ਚੱਲੋ, ਲੜੀ ਚੱਲੋ, ਬੋਲੀ ਚੱਲੋ, ਕੁਛ ਕਰੀ ਚੱਲੋ, ਪਰ ਉਹ 2.5 ਘੰਟੇ ਦੇ ਵਿੱਚ ਤੁਹਾਡੇ ਮਨ ਦੇ ਵਿੱਚ ਦੂਸਰਾ ਕੋਈ ਨਹੀਂ ਆਉਣਾ ਚਾਹੀਦਾ। ਕਰਕੇ ਦੇਖੋ ਕਿ ਕਿੰਨੇ ਮਿੰਟ ਤੁਸੀਂ ਇਸ ਤਰ੍ਹਾਂ ਆਪਣੇ ਆਪ ਨੂੰ ਸਟਾਪ ਕਰ ਸਕਦੇ ਹੋ। ਸੋ ਉਹ ਕਰੋ ਕਿ ਢਾਈ, ਵਾਹਿਗੁਰੂ ਕਹਿੰਦਾ ਮੈਂ ਵੀ ਕਹਿਣਾ। ਸੋ ਤੇ ਦੂਸਰਾ, ਤੁਹਾਡੀ ਇਨਕਮ ਭਾਵੇਂ 1 ਡਾਲਰ ਆ, ਭਾਵੇਂ 2 ਡਾਲਰ ਆ, ਭਾਵੇਂ ਤੁਹਾਡੇ ਕੋਲੇ ਲਾਈਕ 20,000 ਡਾਲਰ ਆ, ਭਾਵੇਂ ਤੁਹਾਡੇ ਕੋਲ 1 ਲੱਖ ਆ, ਉਸ ਹਰ ਚੀਜ਼ ਦਾ ਦਸਵਾਂ 10% ਜ਼ਰੂਰ ਕੱਢੋ। ਉਹ 10%, ਹੁਣ 10 ਡਾਲਰ ਮਗਰ ਕਿੰਨੇ ਬਣਦੇ ਨੇ? ਸਿਰਫ 1 ਡਾਲਰ। 10 ਰੁਪਈਏ ਮਗਰ ਕਿੰਨੇ ਬਣਦੇ ਨੇ? ਸਿਰਫ 1 ਰੁਪਈਆ। ਸੋ ਉਹ ਕੱਢ ਕੇ ਆਪਣੀ ਅੱਡ ਇੱਕ ਬੁਗਨੀ 'ਚ ਪਾਈ ਚੱਲੋ ਤੇ ਫਿਰ ਉਹਦਾ ਫਿਕਰ ਨਾ ਕਰੋ ਕਿ ਮੈਂ ਕਿੱਥੇ ਦੇਣਾ ਵਾ। ਇਹ ਉਹਦੇ ਹੁਕਮ ਅੰਦਰ ਛੱਡ ਦਿਓ ਕਿ ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਉਹ ਤੁਹਾਨੂੰ ਹੁਕਮ ਦੇਗਾ ਕਿ ਇਹ ਪੈਸਾ ਇੱਥੇ ਯੂਜ਼ ਕਰੋ। ਉਹੀ ਵੰਡ ਛਕਣਾ ਹੈ। ਕਿਰਤ ਕਰਨਾ, ਵੰਡ ਛਕਣਾ, ਨਾਮ ਜਪਣਾ, ਤਿੰਨ ਹੀ ਤਾਂ ਆਪਾਂ ਨੂੰ ਉਪਦੇਸ਼ ਦੇ ਕੇ ਗਏ ਨੇ। ਤੇ ਕੀ ਅਸੀਂ ਤਿੰਨਾਂ ਤੇ ਚੱਲ ਨਹੀਂ ਸਕਦੇ? ਕਿੰਨੇ ਕੁ ਔਖੇ ਆ। ਅਸੀਂ ਇੰਨਾ ਕੁਛ ਕਰ ਲੈਂਦੇ ਹਾਂ, ਇੰਨੇ ਰਿਸ਼ਤੇ ਬਣਾ ਲੈਂਦੇ ਹਾਂ, ਇੰਨੇ ਘਰ-ਬਾਰ ਬਣਾ ਲੈਂਦੇ ਹਾਂ, ਇੰਨੀਆਂ ਗੱਡੀਆਂ ਬਣਾ ਲੈਂਦੇ ਹਾਂ, ਪਰ ਕੀ ਅਸੀਂ ਇਹਨਾਂ ਤਿੰਨਾਂ ਚੀਜ਼ਾਂ ਤੇ ਚੱਲ ਨਹੀਂ ਸਕਦੇ? ਚੱਲ ਸਕਦੇ ਹਾਂ ਨਾ। ਤੇ ਅੱਜ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਉੱਤੇ, ਉਹਨਾਂ ਦੇ ਜਨਮ ਦਿਨ ਦੇ ਉੱਪਰ ਤੁਸੀਂ ਸਾਰੇ ਜਾਣੇ ਵਾਅਦਾ ਕਰੋ ਆਪਣੇ ਆਪ ਨਾਲ ਕਿ ਇਹਨਾਂ ਤਿੰਨਾਂ ਚੀਜ਼ਾਂ ਦੇ ਉੱਪਰ ਮੈਂ ਜ਼ਰੂਰ ਚੱਲਾਂਗੀ ਕਿ ਜੋ ਮੈਂ ਕਮਾ ਕੇ ਲਿਆਉਂਦੀ ਹਾਂ, ਕਿਰਤ, ਮੇਰੀ ਕਿਰਤ ਜਿਹੜੀ ਆ ਉਹ ਸੱਚੀ ਸੁੱਚੀ ਹੋਣੀ ਚਾਹੀਦੀ ਆ। ਸੱਚੀ ਸੁੱਚੀ ਦਾ ਮਤਲਬ ਆ ਕਿ ਜੇ ਕਿਸੇ ਤੋਂ ਤੁਸੀਂ 1 ਡਾਲਰ ਲੈਂਦੇ ਹੋ ਤਾਂ ਉਹ 1 ਡਾਲਰ ਜਿੰਨੀ ਤੁਸੀਂ ਮਿਹਨਤ ਕੀਤੀ ਆ, ਉਹ 1 ਡਾਲਰ ਚੋਂ 1 ਸੈਂਟ ਘੱਟ ਲੈ ਲਓ, ਪਰ 1 ਡਾਲਰ ਤੋਂ 1 ਸੈਂਟ ਉੱਪਰ ਨਾ ਲਓ। ਸੋ ਇਹ ਸੱਚੀ ਕਿਰਤ ਹੁੰਦੀ ਆ। ਉਹਦੇ ਚੋਂ ਵੰਡ ਛਕਣਾ ਕੀ ਆ ਕਿ ਉਹਦੇ ਵਿੱਚੋਂ 10ਵਾਂ ਹਿੱਸਾ ਕੱਢ ਕੇ ਤੁਸੀਂ ਆਪਣੀ ਗੋਲਕ 'ਚ ਪਾ ਲਿਆ, ਉਹਨੂੰ ਅੱਡ ਰੱਖ ਲਓ। ਇਹਦੀ ਗੱਲ ਫਿਰ ਕਿਤੇ ਕਰਾਂਗੇ। ਤੇ ਤੀਸਰਾ, ਨਾਮ ਜਪੋ। ਤੇ ਤੁਸੀਂ 2 ਮਿੰਟ ਤੋਂ ਸ਼ੁਰੂ ਕਰ ਲਓ। 2 ਮਿੰਟ ਤੋਂ ਤੁਸੀਂ ਬੈਠੇ ਹੋ, ਬੈਠਣ ਸਾਰ ਲੰਬਾ ਸਾਹ ਆਪਣੇ ਅੰਦਰ ਲਓ। ਤੁਹਾਡਾ ਬੈਲੀ ਬਟਨ, ਜਿਹੜਾ ਬੈਲੀ ਉਹ ਬਾਹਰ ਆਉਣੀ ਚਾਹੀਦੀ ਆ। ਇਹਨੂੰ ਹੋਲਡ ਕਰੋ। ਸੋ 1 2 3 4 ਹੋਲਡ ਕਰਕੇ ਫਿਰ ਤੁਸੀਂ 1 2 3 4 ਇਹਨੂੰ ਬਾਹਰ ਕੱਢੋ, ਫਿਰ ਉਹਨੂੰ ਹੋਲਡ ਕਰੋ, ਫਿਰ ਉਹਨੂੰ ਅੰਦਰ ਕਰੋ। ਇਸ ਨੂੰ ਤੁਸੀਂ ਜ਼ਿਆਦਾ ਵਾਰੀ ਨਹੀਂ ਤਾਂ 2 ਮਿੰਟ ਹੀ ਕਰੋ, 2-2.5 ਮਿੰਟ ਕਰੋ। 2-2.5 ਮਿੰਟ ਜਿੱਦਣ ਤੁਹਾਨੂੰ 2.5 ਘੰਟੇ ਤੇ ਲੈ ਗਿਆ ਤਾਂ ਸੋਚ ਲਿਓ ਕਿ ਤੁਸੀਂ ਗੁਰੂ ਨਾਨਕ ਦੇਵ ਜੀ ਦੇ ਬਰਥਡੇ ਦੇ ਉੱਪਰ ਉਹਨਾਂ ਨੂੰ ਖੁਸ਼ ਕਰ ਦਿੱਤਾ, ਉਹਨਾਂ ਨੂੰ ਆਪਣੇ ਨਾਲ ਰਲਾ ਲਿਆ। ਉਹ ਸਾਡੇ ਨਾਲ ਹੀ ਨੇ। ਫੀਲ ਕਰਕੇ ਦੇਖੋ, ਮਹਿਸੂਸ ਕਰਕੇ ਦੇਖੋ, ਅੱਜ ਵੀ, ਹੁਣ ਵੀ ਉਹ ਸਾਡੇ ਨਾਲ ਨੇ। ਜਿਹੜੇ ਇਨਸਾਨਾਂ ਦਾ ਔਰਾ ਤੁਹਾਨੂੰ ਚੰਗਾ ਲੱਗਦਾ ਏ ਤਾਂ ਸੋਚ ਲਿਆ ਕਰੋ ਕਿ ਪਰਮਾਤਮਾ ਹਰ ਇੱਕ ਦੇ ਵਿੱਚ ਹੈ। ਪਰ ਕਈ ਵਾਰ ਸਾਡਾ ਔਰਾ ਕਿਸੇ ਨਾਲ ਜਦੋਂ ਮੈਚ ਨਹੀਂ ਕਰਦਾ ਤਾਂ ਉਹਨਾਂ ਲੋਕਾਂ ਤੋਂ ਥੋੜ੍ਹੇ ਦੂਰ ਹੋ ਜਾਇਆ ਕਰੋ। ਇਹ ਨਹੀਂ ਕਿ ਉਹਨਾਂ ਨੂੰ ਨਫ਼ਰਤ ਕਰਨੀ ਹੈ, ਨੋ, ਉਹਨਾਂ ਤੋਂ ਥੋੜ੍ਹੇ ਅਵੇ ਹੋ ਜਾਓ। ਅਵੇ ਹੋਵੋਗੇ, ਅਵੇ ਹੋਗੇ ਤਾਂ ਤੁਸੀਂ ਹੌਲੀ ਹੌਲੀ ਉਹ ਦਿਨ ਆਏਗਾ ਕਿ ਜਿਨ੍ਹਾਂ ਤੋਂ ਤੁਸੀਂ ਅਵੇ ਹੋਏ ਹੋ, ਉਹ ਆਪਣੇ ਆਪ ਤੁਹਾਡੇ ਕੋਲ ਚੱਲ ਕੇ ਆਉਣਗੇ, ਜਿਸ ਦਿਨ ਪਰਮਾਤਮਾ ਨੇ ਤੁਹਾਡੇ ਔਰੇ ਨੂੰ ਕਲੀਨ ਕਰ ਦਿੱਤਾ, ਕਿਉਂਕਿ ਕਈ ਵਾਰ ਸਾਡਾ ਔਰਾ ਇੱਕ ਦੂਸਰੇ ਨਾਲ ਨਹੀਂ ਮਿਲਦਾ। ਸੋ ਦੁਸ਼ਮਣੀਆਂ, ਜ਼ੁਲਮ ਸਭ ਕੁਝ ਭੁੱਲ ਕੇ ਇੱਕ ਤਾਂ ਇਹਨਾਂ ਦਿਨਾਂ ਦੇ ਵਿੱਚ ਬਲੱਡ ਜ਼ਰੂਰ ਡੋਨੇਟ ਕਰਿਆ ਕਰੋ, ਆਪਣੇ ਅੰਗ ਜ਼ਰੂਰ ਦਾਨ ਕਰ ਦਿਓ ਕਿ ਮਰਨ ਤੋਂ ਬਾਅਦ, ਐਕਸੀਡੈਂਟ ਤੋਂ ਬਾਅਦ ਇਹ ਕਿਸੇ ਦੇ ਕੰਮ ਆ ਸਕਣ, ਇਹ ਸਾਡੇ ਕੋਈ ਕੰਮ ਨਹੀਂ ਆਉਣੇ। ਤਾਂ ਆਪਣੀ ਬਾਡੀ ਜ਼ਰੂਰ ਡੋਨੇਟ ਕਰੋ ਤਾਂ ਕਿ ਬਾਡੀ ਦੇ ਉੱਤੇ ਰਿਸਰਚ ਕਰਕੇ ਜਿਹੜੇ ਉਹ ਬੱਚੇ ਡਾਕਟਰ ਬਣਦੇ ਨੇ, ਅੱਜ ਏਡੇ ਏਡੇ ਵੱਡੀਆਂ, ਲਾਈਕ ਏਡੇ ਏਡੇ ਵੱਡੀਆਂ ਜਗ੍ਹਾ ਤੇ ਕੰਮ ਕਰ ਰਹੇ ਨੇ, ਉਹ ਤਾਂ ਹੀ ਕਰ ਸਕਦੇ ਨੇ। ਕਿਉਂ? ਕਿਉਂਕਿ ਉਹਨਾਂ ਕੋਲੇ ਰਿਸਰਚ ਕਰਨ ਵਾਸਤੇ ਬਾਡੀਆਂ ਹੁੰਦੀਆਂ। ਸੋ ਇਹ ਅੱਜ ਦਾ ਸੁਨੇਹਾ ਸੀ। ਇੱਕ ਵਾਰੀ ਫੇਰ ਤੁਹਾਨੂੰ ਹੁਣ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਸਮਾਂ ਹੋ ਗਿਆ, ਵੈਸੇ ਉੱਪਰ ਹੀ ਹੋ ਗਿਆ 6 ਮਿੰਟ। ਸੋ ਹੁਣ ਤੁਹਾਨੂੰ ਸਭ ਨੂੰ ਇੱਕ ਵਾਰੀ ਫੇਰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਬਹੁਤ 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 ਵਧਾਈਆਂ ਹੋਣ। ਕਿਰਤ ਕਰੋ, ਵੰਡ ਛਕੋ, ਉਹਦਾ ਨਾਮ ਜਪੋ। ਪਿਆਰ ਭਰੀ ਸਤਿ ਸ੍ਰੀ ਅਕਾਲ।
ਲਿਵ ਗੁੱਡ ਇੱਕ ਐਸਾ ਪ੍ਰੋਡਕਟ ਆ ਜਿਹੜਾ ਕਿ ਬਿਲਕੁਲ ਹੀ ਕੈਮੀਕਲ ਤੋਂ ਰਹਿਤ ਆ ਤੇ ਉਹ ਚੀਜ਼ਾਂ ਨੇ ਜਿਹੜੀਆਂ ਕਿ ਸਾਡੀ ਬਾਡੀ ਨੂੰ ਸਾਡੇ ਫੂਡ ਦੇ ਵਿੱਚੋਂ ਚਾਹੀਦੀਆਂ ਹੁੰਦੀਆਂ ਨੇ, ਪਰ ਕਈ ਵਾਰ ਸਾਡਾ ਫੂਡ ਓਨਾ ਵਧੀਆ ਨਹੀਂ ਹੁੰਦਾ ਕਰਕੇ ਅਸੀਂ ਪੂਰੀ ਤਰ੍ਹਾਂ ਦੀ ਐਨਰਜੀ ਨਹੀਂ ਲੈ ਪਾਉਂਦੇ। ਸੋ ਸੁਪਰ ਗ੍ਰੀਨ, ਸੁਪਰ ਰੈੱਡ, ਇਹ ਜਿਹੜੀਆਂ ਚੀਜ਼ਾਂ ਨੇ, ਸੁਪਰ ਗ੍ਰੀਨ ਦੇ ਵਿੱਚ ਹਰ ਤਰ੍ਹਾਂ ਦਾ ਘਾਹ, ਹਰ ਤਰ੍ਹਾਂ ਦੀ ਉਹ ਚੀਜ਼ ਜਿਹੜੀ ਕਿ ਸਾਡੀ ਬਾਡੀ ਨੂੰ ਚਾਹੀਦੀ ਆ, ਕਿਉਂਕਿ ਜੇ ਅਸੀਂ ਨਹੀਂ ਖਾ ਸਕਦੇ ਕੁਛ, ਲਾਈਕ ਜਿਹੜੀਆਂ ਕਿ ਹਰੀਆਂ ਸਬਜ਼ੀਆਂ ਵਗੈਰਾ, ਤਾਂ ਸਾਨੂੰ ਸੁਪਰ ਗ੍ਰੀਨ ਖਾਣਾ ਚਾਹੀਦਾ, ਤੇ ਜੇਕਰ ਅਸੀਂ ਫਰੂਟ ਜ਼ਿਆਦਾ ਨਹੀਂ ਖਾ ਸਕਦੇ ਤਾਂ ਸਾਨੂੰ ਸੁਪਰ ਰੈੱਡ ਖਾਣਾ ਚਾਹੀਦਾ। ਮੈਗਨੀਸ਼ੀਅਮ ਬਾਰੇ, ਮਲਟੀ ਵਿਟਾਮਿਨਸ ਬਾਰੇ, ਜਿਹੜੇ ਕਿ ਸਾਰੇ ਫਲਾਂ ਤੋਂ ਬਣੇ ਹੋਏ ਨੇ, ਇਹਦੇ ਬਾਰੇ ਵੀ ਅਸੀਂ ਤੁਹਾਨੂੰ ਦੱਸ ਚੁੱਕੇ ਹਾਂ। ਇਹ ਤੁਸੀਂ ਖੁਦ ਵੀ ਮੰਗਵਾ ਸਕਦੇ ਹੋ, ਆਨਲਾਈਨ ਵੀ ਮੰਗਵਾ ਸਕਦੇ ਹੋ, ਤੁਸੀਂ ਇਹਦੇ ਮੈਂਬਰ ਵੀ ਬਣ ਸਕਦੇ ਹੋ। ਇਹਦੇ ਸਾਰੇ ਕਾਸੇ ਦੀ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਮੈਨੂੰ ਫੋਨ ਕਰ ਸਕਦੇ ਹੋ, ਕਿਉਂਕਿ ਇਹ ਇੱਕ ਤਰ੍ਹਾਂ ਦਾ ਉਹ ਫੂਡ ਆ ਜਿਹਦੀ ਕਿ ਸਾਡੀ ਬਾਡੀ ਨੂੰ ਰੋਜ਼ ਜ਼ਰੂਰਤ ਪੈਂਦੀ ਆ। ਇਹਦਾ ਇੱਕ ਚਮਚਾ ਖਾਧਾ ਹੋਇਆ ਸਾਰੇ ਦਿਨ ਦੀ ਤੁਹਾਨੂੰ ਐਨਰਜੀ ਦੇਣ ਦੇ ਨਾਲ ਨਾਲ ਤੁਹਾਡੀਆਂ ਕਈ ਬਿਮਾਰੀਆਂ ਤੋਂ ਤੁਹਾਡਾ ਛੁਟਕਾਰਾ ਕਰਾਵੇਗਾ। ਹਰ ਇੱਕ ਇਨਸਾਨ ਕੋਲੇ ਦੋ ਮਾਈਂਡ ਨੇ, ਕੌਨਸ਼ੀਅਸ ਮਾਈਂਡ ਤੇ ਸਬਕੌਨਸ਼ੀਅਸ ਮਾਈਂਡ। ਕੌਨਸ਼ੀਅਸ ਮਾਈਂਡ ਉਹ ਆ ਜਿਸ ਦੇ ਵਿੱਚ ਸਾਡੀ ਸਾਰੀ will power ਹੁੰਦੀ ਆ, ਲੌਂਗ ਟਾਈਮ ਦੀ ਮੈਮਰੀ ਹੁੰਦੀ ਆ, ਸੋ ਲੌਜੀਕਲ ਥਿੰਕਿੰਗਸ ਹੁੰਦੀਆਂ ਜਾਂ ਕ੍ਰਿਟੀਕਲ ਥਿੰਕਿੰਗਸ ਹੁੰਦੀਆਂ। ਤੇ ਜਿਹੜਾ ਸਬਕੌਨਸ਼ੀਅਸ ਮਾਈਂਡ ਆ, ਉਹ ਸਾਡਾ ਉਹ ਮਾਈਂਡ ਆ ਜਿਹੜਾ ਕਿ ਸਿਰਫ ਕਈ ਚੀਜ਼ਾਂ ਨੂੰ ਹੋਲਡ ਕਰਕੇ ਰੱਖ ਲੈਂਦਾ ਤੇ ਮੁੜ ਕੇ ਉਹ ਜਦੋਂ ਸਾਡੇ ਨਾਲ ਕੋਈ ਹੈਪਨ ਹੁੰਦੀ ਆ ਤਾਂ ਉਦੋਂ ਹੀ ਉਹ ਸਾਹਮਣੇ ਆਉਂਦਾ ਏ। ਇਹ ਸਭ ਚੀਜ਼ਾਂ ਨੂੰ ਜਾਣਨ ਦੇ ਲਈ, ਇਹ ਸਭ ਚੀਜ਼ਾਂ ਨੂੰ ਸਿੱਖਣ ਦੇ ਲਈ, ਆਪਣੀ ਬਾਡੀ ਦੀ ਰੇਕੀ ਕਰਾਉਣ ਦੇ ਲਈ, ਆਪਣੇ ਆਪ ਨੂੰ ਮਨ ਕਿਉਂ ਉਦਾਸ ਰਹਿੰਦਾ ਹੈ ਜਾਂ ਕਿਉਂ ਦਾ ਆਨਸਰ ਲੈਣ ਦੇ ਲਈ ਤੁਸੀਂ ਫੋਨ ਕਰ ਸਕਦੇ ਹੋ 604-537-3712।
ਨਿਊ ਵੇ ਹੇਅਰ ਡਰੈਸਿੰਗ ਸਕੂਲ ਇੱਕ ਐਸੀ ਥਾਂ ਜਿੱਥੇ ਆ ਕੇ ਤੁਸੀਂ ਆਪਣੀ ਖੂਬਸੂਰਤੀ ਨੂੰ ਹੋਰ ਵੀ ਸਵਾਰ ਸਕਦੇ ਹੋ। Hair cut, hair colouring, makeup, eyebrows ਤੇ ਮੇਕਅਪ ਦੇ ਨਾਲ ਬਿਊਟੀ ਦੇ ਨਾਲ ਜੁੜੀਆਂ ਸਾਰੀਆਂ ਸਰਵਿਸਿਜ਼ ਨਿਊ ਵੇ ਹੇਅਰ ਡਰੈਸਿੰਗ ਸਕੂਲ ਵਿੱਚ ਐਕਸਪਰਟਸ ਵੱਲੋਂ ਦਿੱਤੀਆਂ ਜਾਂਦੀਆਂ ਹਨ। ਨਿਊ ਵੇ ਹੇਅਰ ਡਰੈਸਿੰਗ ਸਕੂਲ ਵਿੱਚ ਲੇਜ਼ਰ ਹੇਅਰ ਰਿਮੂਵਲ ਟ੍ਰੀਟਮੈਂਟ ਵੀ ਦਿੱਤੀ ਜਾਂਦੀ ਹੈ। ਤਿਲ, ਮੋਹਕੇ, ਦਾਗ ਜੇ ਤੁਹਾਡੀ ਬਿਊਟੀ ਨੂੰ ਖਰਾਬ ਕਰ ਰਹੇ ਹਨ ਤੇ ਘਬਰਾਉਣ ਦੀ ਲੋੜ ਨਹੀਂ। ਨਿਊ ਵੇ ਹੇਅਰ ਡਰੈਸਿੰਗ ਸਕੂਲ ਆਓ ਤੇ ਇਹਨਾਂ ਸਭ ਪ੍ਰੋਬਲਮਸ ਤੋਂ ਛੁਟਕਾਰਾ ਪਾਓ। ਜੇ ਤੁਸੀਂ ਵੀ ਬਣਨਾ ਚਾਹੁੰਦੇ ਹੋ hair cut, hair colouring, makeup, eyebrows ਤੇ ਬਿਊਟੀ ਨਾਲ ਜੁੜੀ ਹਰ ਚੀਜ਼ ਦੇ ਐਕਸਪਰਟ, ਤੇ ਜੁਆਇਨ ਕਰ ਸਕਦੇ ਹੋ ਜੀ ਨਿਊ ਵੇ ਹੇਅਰ ਡਰੈਸਿੰਗ ਸਕੂਲ। ਕੋਰਸਿਸ ਬਾਰੇ ਜਾਣਕਾਰੀ ਲੈਣ ਲਈ ਤੁਸੀਂ ਸੰਪਰਕ ਕਰ ਸਕਦੇ ਹੋ ਨਿਊ ਵੇ ਹੇਅਰ ਡਰੈਸਿੰਗ ਸਕੂਲ ਦੇ ਵਿੱਚ। ਨਿਊ ਵੇ ਹੇਅਰ ਡਰੈਸਿੰਗ ਸਕੂਲ ਗਵਰਨਮੈਂਟ ਵੱਲੋਂ ਆਥੋਰਾਈਜ਼ਡ ਹੈ।